ਚੱਲਦੇ ਵਿਆਹ ਵਿੱਚ ਪੈਲਸ ਵਿੱਚ ਵੜੇ ਢੱਠੇ, ਸਿੰਗਾਂ ਤੇ ਚੱਕ ਲਏ ਬਰਾਤੀ, ਸਾਰਿਆਂ ਨੂੰ ਪੈ ਗਈਆਂ ਭਾਜੜਾਂ। ਅਕਸਰ ਹੀ ਕਈ ਵਾਰ ਬੈਠੇ ਬਿਠਾਏ ਜੱਗੋਂ ਤੇਰਵੀਂ ਹੋ ਜਾਂਦੀ ਹੈ, ਜਿਵੇਂ ਕਿ ਇਸ ਵਿਆਹ ਵਿੱਚ ਹੋਇਆ। ਦਰਅਸਲ ਇੱਕ ਪੈਲਸ ਵਿੱਚ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ ਕਿ ਅਚਾਨਕ ਹੀ ਪੈਲਸ ਦੇ ਬਾਹਰ ਦੋ ਢੱਠੇ ਲੜਦੇ ਲੜਦੇ ਅੰਦਰ ਆ ਜਾਂਦੇ ਨੇ, ਜੋ ਕਿ ਲੋਕਾਂ ਦਾ ਇਕੱਠ ਦੇਖ ਕੇ ਹੋਰ ਵੀ ਜ਼ਿਆਦਾ ਭੂਸਰ ਜਾਂਦੇ ਨੇ ਤੇ ਸਿੱਧੇ ਹੀ ਸਟੇਜ ਵੱਲ ਨੂੰ ਭੱਜ ਲੈਂਦੇ ਨੇ ਅਤੇ ਜੋ ਵੀ ਇਹਨਾਂ ਦੇ ਸਾਹਮਣੇ ਆਉਂਦਾ ਹੈ, ਉਸ ਵਿੱਚ ਟੱਕਰ ਮਾਰਦੇ ਨੇ। ਇਹ ਦੇਖਦੇ ਸਾਰ ਹੀ ਸਾਰੇ ਆਪੋ ਆਪਣਾ ਬਚਾਅ ਕਰਨ ਲਈ ਇੱਧਰ ਉੱਧਰ ਭੱਜਣ ਲੱਗ ਜਾਂਦੇ ਨੇ ਤੇ ਵਿਆਹ ਦੇ ਸ਼ਗਨ ਵੀ ਰੋਕ ਦਿੱਤੇ ਜਾਂਦੇ ਨੇ। ਇਹਨਾਂ ਢੱਠਿਆਂ ਨੂੰ ਜਿੰਨਾ ਜ਼ਿਆਦਾ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਓਨਾ ਹੀ ਜ਼ਿਆਦਾ ਹੜਕੰਪ ਮਚਾਉਂਦੇ ਨੇ, ਜਿਸ ਤੋਂ ਬਾਅਦ ਚੁੱਪਚਾਪ ਹੋ ਕੇ ਸਾਰੇ ਹੀ ਲੋਕ ਪਾਸੇ ਖੜ ਜਾਂਦੇ ਨੇ ਤੇ ਤਕਰੀਬਨ 1.5 ਘੰਟੇ ਬਾਅਦ ਜਦੋਂ ਢੱਠੇ ਸ਼ਾਂਤ ਹੁੰਦੇ ਨੇ ਤਾਂ ਉਹਨਾਂ ਨੂੰ ਪੈਲਸ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ। ਸੋ ਲੋਕਾਂ ਦੀ ਖੁਸ਼ਕਿਸਮਤੀ ਰਹੀ ਕਿ ਕਿਸੇ ਦੇ ਵੀ ਕੋਈ ਸੱਟ ਪੇਟ ਨਹੀਂ ਵੱਜੀ। ਅਵਾਰਾ ਪਸ਼ੂਆਂ ਦੇ ਕਾਰਨ ਹੀ ਪਿਛਲੇ ਦਿਨੀ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਵੀ ਮੌਤ ਹੋ ਗਈ ਸੀ। ਸੋ ਇਹਨਾਂ ਦਾ ਕੀ ਹੱਲ ਹੋਣਾ ਚਾਹੀਦਾ ਹੈ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।